ਵਾਹ ਵਾਹ ਵਾਹ। ਤੁਸੀਂ ਪੁੱਛ ਸਕਦੇ ਹੋ ਸਵਾਲ ਜੀ ਸਾਡੇ। ਤੁਹਾਨੂੰ ਕਿੱਦਾਂ ਦੀ ਫਿਲਮ ਲੱਗੀ? ਵੇਖੀ ਸਾਰੇ ਨੇ? ਬਹੁਤ ਸੋਹਣੀ।
ਇਹ ਤਾਂ ਮਾਹੌਲ ਮੈਂ ਹੀ ਬਣਾਉਂਦਾ, ਸ਼ਰਮਾਈ ਜਾਂਦੇ ਹੋ ਯਾਰ, ਉੱਚੀ ਬੋਲੋ। ਹਾਂ, ਵਧੀਆ ਫਿਲਮ ਆ, ਘੈਂਟ ਫਿਲਮ ਆ। ਹਾਂ, ਦੇਖੋ, ਆਪਣੇ ਬੱਚੇ ਦੀ ਫਿਲਮ ਆ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿੰਨਾ ਵਧੀਆ ਮਿਕਸਚਰ ਬਣਾਇਆ, ਯੰਗ ਲਵ ਸਟੋਰੀ ਔਰ ਮੀਨਿੰਗਫੁਲ ਸਿਨੇਮਾ। ਉਹ ਇੱਕੋ ਬੰਦਾ ਕਰ ਸਕਦਾ, ਅੰਬਰਦੀਪ। ਅੰਬਰਦੀਪ ਦਾ ਸਿਨੇਮਾ ਸਭ ਤੋਂ ਵੱਡੀ ਗੱਲ। ਤੁਸੀਂ ਫਿਲਮ ਯੂਥਫੁਲ ਵੀ ਰੱਖਣੀ ਆ, ਮੀਨਿੰਗਫੁਲ ਵੀ ਰੱਖਣੀ ਆ। ਇਹ ਮਤਲਬ ਇੱਕ ਘੈਂਟ ਬੰਦਾ ਹੀ ਕਰ ਸਕਦਾ ਜੀ, ਆਪਣਾ ਭਰਾ ਨੇ ਕਰਤਾ। ਔਰ ਵੈਰੀ ਗੁੱਡ ਫਿਲਮ ਜੀ, ਅਸੀਂ ਤਾਂ ਇੰਜੋਏ ਕੀਤੀ ਸਾਰਿਆਂ ਨੇ। I am very sure ਕੱਲ ਰਿਲੀਜ਼ ਹੋਊਗੀ, ਸਾਰੇ ਬੰਦੇ ਇੰਜੋਏ ਕਰਨਗੇ ਜਿੰਨਾ ਅੱਜ ਦੀ ਆਡੀਅੰਸ ਨੇ ਇੰਜੋਏ ਕੀਤਾ। It's a young film, ਸਭ ਤੋਂ ਵੱਡੀ ਗੱਲ ਆ। ਬਹੁਤ ਦੇਰ ਬਾਅਦ, ਬਹੁਤ ਦੇਰ ਬਾਅਦ ਕੋਈ ਯੰਗ ਲਵ ਸਟੋਰੀ ਆਈ ਆ। So not only a love story, a meaningful film, ਜਿਹੜੀ ਐਕਸਪੈਕਟਡ ਸੀਗੀ ਫਰੋਮ ਅੰਬਰਦੀਪ। ਜਿਹੜਾ ਇਹ ਲਿਖਦੇ ਹੁੰਦੇ ਆ ਕਿ ਅੰਬਰਦੀਪ ਦਾ ਸਿਨੇਮਾ, ਐਕਚੁਅਲੀ ਅੰਬਰਦੀਪ the cinema. And the young boy has done such a good job, such a good job. So ਆਪਾਂ ਨੂੰ ਇੱਕ ਯੰਗ ਮੁੰਡਾ ਹੀਰੋ ਮਿਲ ਗਿਆ ਜੀ, ਜਿਹਦੀ ਆਪਣੀ ਆਪਣੀ ਆਡੀਅੰਸ ਨੂੰ, ਆਪਣੀ ਸਿਨੇਮੇ ਨੂੰ ਲੋੜ ਸੀਗੀ। So we got the boy ਜੀ।
ਲਕਸ਼ਮੀ ਜੀ, ਕਿਵੇਂ ਹੋ ਤੁਸੀਂ? ਠੀਕ ਹੋ?
ਹਾਂਜੀ, ਵਧੀਆ ਜੀ, ਵਧੀਆ।
ਤੇ ਕਿਵੇਂ ਸਭ ਜਿਹੜੇ ਤੁਹਾਡੇ ਚਾਚੇ ਤਾਏ, ਉਹਨਾਂ ਵੱਲੋਂ ਕਿਵੇਂ ਦਾ ਟ੍ਰੀਟਮੈਂਟ ਮਿਲ ਰਿਹਾ ਔਰ ਇੱਕ ਗੁੱਡ ਫਿਲਮ ਦੇਖ ਕੇ ਕਿੰਨੀ ਖੁਸ਼ੀ ਮਿਲ ਰਹੀ ਹੈ ਦਿਲ ਨੂੰ?
ਦਿਲੋਂ ਸੱਚੀ ਬਹੁਤ ਖੁਸ਼ੀ, ਬਹੁਤ ਸੈਟੀਸਫੈਕਸ਼ਨ, ਮਤਲਬ ਬਹੁਤ ਹੀ ਜ਼ਿਆਦਾ ਐਫਰਟ ਤੋਂ ਬਾਅਦ ਜਾ ਕੇ ਇੱਕ ਰਿਲੀਜ਼ ਮਿਲਦਾ ਜਿਹੜਾ, ਉਹਦਾ ਬਹੁਤ ਮਜ਼ਾ ਆਉਂਦਾ ਜੀ। ਉਹਦਾ ਸਵਾਦ ਲੈਣਾ ਚਾਹੀਦਾ ਜੀ ਸਾਰਿਆਂ ਨੂੰ ਤੇ ਆਪਾਂ ਵੀ ਉਹੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਵਧੀਆ ਫਿਲਮ ਬਣਾਈ ਹੈ, ਤੁਹਾਡੇ ਵਾਸਤੇ ਬਣਾਈ ਹੈ। ਬੇਸਿਕਲੀ ਮੇਰਾ ਮਾਈਂਡ 'ਚ ਆਹੀ ਸੀਗਾ ਵੀ ਮੈਂ ਤੁਹਾਡੇ ਵਾਸਤੇ ਬਣਾ ਰਿਹਾ। ਮੈਂ ਤਾਂ ਸੋਚ ਨਹੀਂ ਰਿਹਾ ਸੀਗਾ ਵੀ ਮੈਂ ਆਪ ਦੀ ਕੁਛ ਮੈਂ ਕਰਨਾ, ਮੈਂ ਗਲੋਰੀ ਕਰਨੀ, ਮੈਂ ਇੱਕ ਪਿਆਰ ਦੇਣਾ ਚਾਹੁੰਦਾ ਸੀ।
ਜੀ, ਗੱਲ ਕਰਨ ਦਾ ਤਰੀਕਾ ਬਿਲਕੁਲ ਅੰਬਰ ਭਾਜੀ ਵਾਲਾ ਤੁਹਾਡਾ।
Like father like son.
Actually ਮੈਂ ਦੱਸਾਂ, ਮੈਂ ਜਦੋਂ ਫਿਲਮ ਸ਼ੁਰੂ ਕੀਤੀ ਸੀ ਨਾ ਜਿਸ ਦਿਨ, ਇਹ ਫਿਲਮ ਦੇ ਸ਼ੁਰੂ ਹੋਣ ਦਾ ਕਾਰਨ ਇਹ ਸੀਗਾ ਕਿ ਇਹ ਇੱਕ ਲਵ ਸਟੋਰੀ ਸੀਗੀ। ਜਦੋਂ ਮੈਂ ਲਵ ਸਟੋਰੀ ਸੁਣਾਉਂਦਾ ਸੀ ਇਹਨੂੰ, ਇਹ ਬਹੁਤਾ ਮੰਨਦਾ ਨਹੀਂ ਸੀਗਾ।
ਅੱਛਾ ਜੀ।
ਜਦੋਂ ਉਸ ਲਵ ਸਟੋਰੀ ਨੂੰ ਐਕਚੁਅਲੀ ਕੰਪਲੀਟ ਜਿੱਦਣ ਹੋਈ ਹੈ, ਜਿਹੜਾ ਕਨੈਕਸ਼ਨ ਹਿਸਟੋਰੀਕਲ ਜਿਹੜਾ ਚੀਜ਼ਾਂ ਨੇ, ਪੰਜਾਬ ਜਦੋਂ ਆਇਆ ਨਾ, ਉਸ ਦਿਨ ਇਹ ਬੰਦੇ ਨੇ ਹਾਂ ਕੀਤੀ ਫਿਲਮ ਨੂੰ ਕਿ ਹਾਂ, ਹੁਣ ਕਰਨ ਵਾਲੀ ਫਿਲਮ ਆ।
ਕੀ ਬਾਤ ਹੈ! ਜੀ ਲਕਸ਼ਮੀ ਜੀ, ਕੁਝ ਤੁਹਾਡੇ ਦਿਲ ਦੇ ਵਿੱਚ ਕੋਈ ਗੱਲ ਕਹਿਣਾ ਚਾਹੁੰਦੇ ਹੋ ਤੁਸੀਂ? ਮਤਲਬ ਤੁਹਾਡਾ ਪਰਿਵਾਰ, ਅਸੀਂ ਸਾਰੇ ਤੁਹਾਡੇ ਪਰਿਵਾਰਕ ਮੈਂਬਰ ਆ।
ਦਿਲ ਦੇ ਵਿੱਚ ਆਹੀ ਠੀਕ ਹੈ ਜੀ।
ਸੰਗਣਾ ਨਹੀਂ ਬਿਲਕੁਲ ਵੀ।
ਮੈਨੂੰ ਜੀ ਬਹੁਤ ਹੀ ਪਰਸਨਲੀ ਮੈਨੂੰ ਬਹੁਤ ਹੀ ਲੱਗੀ ਫਿਲਮ, ਤਾਂ ਜੇ ਮੈਨੂੰ ਐਂ ਲੱਗਦਾ ਜੀ ਮੈਨੂੰ ਵਧੀਆ ਲੱਗੂਗੀ ਤਾਂ ਮੈਨੂੰ ਲੱਗਦਾ ਸਾਰਿਆਂ ਨੂੰ ਵਧੀਆ ਲੱਗੂਗੀ, ਕਿਉਂਕਿ ਮੈਂ ਮਤਲਬ ਕੋਈ ਬੜਾ ਡਿਫਰੈਂਟ ਤਾਂ ਨਹੀਂ ਹੈਗਾ, ਮੈਂ ਵੀ ਨਾਰਮਲ ਜਿਹਾ ਇਨਸਾਨ ਆ, ਹੈ ਨਾ? ਤਾਂ ਜੇ ਮੈਨੂੰ ਵਧੀਆ ਲੱਗੂਗੀ ਫਿਲਮ ਤਾਂ ਮੈਨੂੰ ਲੱਗਦਾ ਸਾਰਿਆਂ ਨੂੰ ਵਧੀਆ।
ਕਹਿਣ ਦਾ ਭਾਵ ਹੈ ਵੀ ਆਡੀਅੰਸ, ਆਮ ਆਡੀਅੰਸ ਵਾਂਗੂ ਵੀ ਜੇ ਸਾਨੂੰ ਵਧੀਆ ਲੱਗਦੀ, ਸਾਨੂੰ ਵਧੀਆ ਲੱਗਦੀ ਹੈ ਕਹਿੰਦਾ।
ਸਾਰਿਆਂ ਨੂੰ ਵਧੀਆ ਲੱਗੀ ਹੈ ਬੇਟੇ।
ਘੋੜੀ ਤੇ ਬਹਿ ਕੇ ਡਰ ਤਾਂ ਨਹੀਂ ਲੱਗਿਆ ਸੀਗਾ?
ਜਮਾਂ ਨਹੀਂ।
ਤੇ ਰੂਪੀ ਤੇ ਤਾਨੀਆ ਦੇ ਸਾਹਮਣੇ ਮਤਲਬ ਹਨਾ?
ਮੈਂ ਨਹੀਂ ਡਰਦਾ।
ਜਮਾ ਨਹੀਂ ਡਰ ਲੱਗਿਆ?
ਨਹੀਂ।
ਜੀ, ਐਮੀ ਭਾਜੀ ਆ ਗਏ।
ਚਲੋ ਬਾਜੀ।
ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ, ਮੁਬਾਰਕਾਂ ਜੀ, ਮੁਬਾਰਕਾਂ, ਮੁਬਾਰਕਾਂ, ਮੁਬਾਰਕਾਂ ਜੀ, ਮੁਬਾਰਕਾਂ। ਹਾਂਜੀ, ਮੁਬਾਰਕਾਂ ਬਹੁਤ ਬਹੁਤ। ਮਹਾਰਾਜ ਚੜ੍ਹਦੀ ਕਲਾ ਚ ਰੱਖਣ ਸਾਰੀ ਟੀਮ ਨੂੰ, ਬਹੁਤ ਬਹੁਤ ਮੁਬਾਰਕਾਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਚਲੋ ਚਲੋ, ਆਜੋ ਆਜੋ।
ਮੈਂ ਤਾਂ ਬੋਲ
ਬੋਲ ਅੱਡੇ ਮੈਂ ਹੀ ਮੇਣਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ? ਹੋਰ ਕੋਈ ਨਵੀਂ ਤਾਜੀ?
ਐਮੀ ਜੀ, ਤੁਹਾਨੂੰ ਕਿਵੇਂ ਲੱਗੀ ਸਪੈਸ਼ਲੀ ਫਿਲਮ?
ਮੈਂ ਅੱਧ ਚ ਆਇਆ, ਮੈਨੂੰ ਬਹੁਤ ਵਧੀਆ ਲੱਗੀ ਜੀ। ਮੈਂ ਥੋੜਾ ਲੇਟ ਹੋ ਗਿਆ ਸੀਗਾ। ਮੈਂ ਭਾਈ ਨੂੰ ਕਿਹਾ ਸੀ ਵੀ ਪ੍ਰੀਮੀਅਰ 8 ਵਜੇ ਤੋਂ ਬਾਅਦ ਚ ਰੱਖਿਓ, ਮੋਸਟਲੀ ਆਰਟਿਸਟਾਂ ਦੇ ਸ਼ੂਟ ਚੱਲਦੇ ਨੇ, ਪਰ ਭਾਈ ਨੇ ਥੋੜੀ ਜਿਹੀ ਕਾਹਲੀ ਕੀਤੀ। ਪਰ ਫਿਰ ਮੈਂ ਜਦੋਂ ਤੋਂ ਵੀ ਪਹੁੰਚਿਆ, ਮੈਂ ਭਾਈ ਤੋਂ ਸੁਣ ਲਈ ਸੀ ਆ ਕੇ, ਖੈਰ ਮੈਂ ਫਿਲਮ ਪਹਿਲਾਂ ਸੁਣੀ ਆ ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਤੇ ਸਪੈਸ਼ਲੀ ਲਕਸ਼ ਨੂੰ, ਬਾਕੀ ਤਾਂ ਚਲੋ ਸਾਰੇ ਮੰਜੇ ਵੀ ਆਰਟਿਸਟ ਨੇ ਸਾਡੇ, ਇੱਕ ਵਾਰੀ ਇਹਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਇਹ ਭਰਾ ਸਾਡਾ ਨਿੱਕਾ, ਇਹਦਾ ਫਿਊਚਰ ਬ੍ਰਾਈਟ ਆ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ 'ਚ ਰੱਖੇ ਮਹਾਰਾਜ ਇਹਨੂੰ, ਤੇ ਗਾਂਹ ਆਪਣੇ ਫਾਦਰ ਸਾਹਿਬ ਤੋਂ ਇਲਾਵਾ ਵੀ ਹੋਰ ਵੱਡੇ ਵੱਡੇ ਆਰਟਿਸਟਾਂ ਨਾਲ, ਪੰਜਾਬ ਦੇ ਨਾਲ, ਲਿਖਾਰੀਆਂ ਨਾਲ ਇਹ ਕੰਮ ਕਰਨ ਤੇ ਹੋਰ ਸੋਹਣਾ ਕੰਮ ਕਰਕੇ ਵਿਖਾਉਣ ਤੁਹਾਨੂੰ ਸਾਰਿਆਂ ਨੂੰ। ਤਗੜਾ ਸੋਹਣਾ ਸੁਨੱਖਾ ਬਹੁਤ ਆ।
ਹਾਂਜੀ।
ਇਹ ਅਸੀਂ 6ਵੀਂ ਕਲਾਸ 'ਚ ਅਸੀਂ ਇਹਨੂੰ ਨਾਭੇ ਪਾ ਕੇ ਆਏ ਸੀਗੇ, ਮੈਂ ਤੇ ਅੰਬਰ ਭਾਈ ਦੋਵੇਂ ਜਣੇ ਛੱਡ ਕੇ ਆਏ ਸੀ ਪੀਪੀਐਸ 'ਚ। ਉਸ ਤੋਂ ਬਾਅਦ ਡਾਇਰੈਕਟ ਕਾਟੂ ਮੈਨੂੰ ਐਡਾ ਹੀ ਮਿਲਿਆ ਇਹ ਐਡਾ। ਤੇ ਮੈਨੂੰ ਬਹੁਤ ਮਾਣ ਆ, ਸਾਡਾ ਛੋਟਾ ਭਰਾ ਆ ਨਿੱਕਾ, ਤੇ ਮਹਾਰਾਜ ਸਾਰਿਆਂ ਨੂੰ ਤਗੜੇ ਰੱਖਣ।
ਨਹੀਂ, ਇੱਕ ਵਾਰੀ ਸਾਨੂੰ ਮਿਲਿਆ ਤਾਂ ਲੌਂਗ ਲਾਚੀ ਮਿਲਿਆ, ਫੋਟੋ ਹੈਗੀ ਮੇਰੇ ਕੋਲ, ਉਹ ਇੰਨਾ ਕੁ ਹੈਗਾ, ਜਮਾ ਹੀ ਨਿੱਕਾ ਜਿਹਾ।
ਹਾਂ, ਜਮਾਂ ਛੋਟਾ ਜਿਹਾ ਸੀ ਉਦੋਂ ਹੀ, ਨਾਭੇ ਹੀ ਪੀਪੀਐਸ 'ਚ ਇਹਨੂੰ 6ਵੀਂ ਕਲਾਸ 'ਚ ਪਾ ਕੇ ਆਏ ਸੀ।
ਹਾਂ,
ਫਿਰ ਉਸ ਤੋਂ ਬਾਅਦ ਸਿੱਧਾ 12ਵੀਂ ਕਰਕੇ ਤੇ ਹੀਰੋ ਹੀ ਲਾਂਚ ਹੋਇਆ ਹੁਣ। ਹੋਰ ਬਾਕੀ ਤੁਹਾਨੂੰ ਸਾਰਿਆਂ ਨੂੰ ਠੀਕ ਲੱਗੀ?
ਬਹੁਤ ਸੋਹਣੀ ਭਾਈ, ਬਹੁਤ ਸੋਹਣੀ।
ਉਮੀਦ ਕਰਦਾ ਸਾਰਿਆਂ ਨੂੰ ਸੋਹਣੀ ਲੱਗੀ, ਜਿਹਨੂੰ ਮੁੜ ਕੇ ਢਿੱਲ ਮੱਠ ਵੀ ਲੱਗੀ, ਪਰ ਲਿਖਣਾ ਵਧੀਆ ਸਾਰਿਆਂ ਨਹੀਂ, ਪਰ ਸਾਰਿਆਂ ਨੂੰ ਬਹੁਤ ਵਧੀਆ ਲੱਗੀ ਹੋਊਗੀ। ਉਹ ਸਾਡੇ ਵੱਡੇ ਭਰਾ ਨੇ, ਦਿੱਗਜ ਨੇ, ਇਹਨਾਂ ਤੋਂ ਬੈਟਰ ਕੋਈ ਰਾਈਟਰ ਹੀ ਹੈ ਨਹੀਂ ਪੰਜਾਬ 'ਚ।
ਬੇਸ਼ੱਕ।
So he is one of the best. ਤੇ ਇਹਨਾਂ ਨੇ ਸੋਹਣੇ ਲਿਖਿਆ, ਸੋਹਣੇ ਸਾਰਿਆਂ ਨੇ ਪਰਫਾਰਮ ਕੀਤਾ। ਤੇ ਵੀਰ ਤੁਹਾਡੇ ਦੇ ਦੋ ਗਾਣੇ ਆ ਤੇ ਉਹ ਤੁਸੀਂ ਵਾਰ-ਵਾਰ ਵਾਰ-ਵਾਰ ਚਲਾਉਣੇ ਆ ਆਪਣੇ ਚੈਨਲਾਂ ਤੇ। ਓਕੇ ਗਾਇਸ, ਹੋਰ ਕੋਈ ਨਵਾਂ ਤਾਜ਼ਾ ਸਵਾਲ? ਕੋਈ ਨਵਾਂ ਵੀ ਸਵਾਲ ਲਿਆਇਆ ਕਰੋ, ਕਿਵੇਂ ਦੀ ਲੱਗੀ, ਇਹ ਤਾਂ ਸਾਰਿਆਂ ਨੂੰ ਹੁੰਦਾ ਯਾਰ। ਹੋਰ ਕੁਝ ਨਵਾਂ?
ਮੈਨੂੰ ਜੀ ਭਾਜੀ ਦਾ ਗਾਣਾ ਹਾਰਟਫੈਲਟ ਲੱਗਿਆ, ਇੰਨਾ ਵਧੀਆ ਲੱਗਿਆ ਜੀ, ਮਤਲਬ ਇੰਨਾ ਫੀਲ ਨਾਲ ਗਾਇਆ ਭਾਜੀ ਨੇ।
ਆ ਜਿਉਂਦੇ ਵਾਸਤੇ ਰਹੋ।
ਮੈਨੂੰ I was like so like thankful ਕਿ ਭਾਜੀ ਨੇ ਹੈਲਪ ਕੀਤੀ ਮੇਰੀ ਫਿਲਮ ਵਾਸਤੇ।
ਨਹੀਂ ਨਹੀਂ ਨਹੀਂ, ਹੈਲਪ ਦੀ ਲੋੜ ਨਹੀਂ, ਤੁਸੀਂ ਭਰਾ ਹੋ ਸਾਡੇ ਛੋਟੇ,
ਐਮੀ ਭਾਈ, ਐਮੀ ਭਾਈ, ਤੁਸੀਂ ਨੋਟਿਸ ਕੀਤਾ ਵੀ ਬੋਲਣ ਦਾ ਤਰੀਕਾ ਜਮਾ ਅੰਬਰ ਭਾਜੀ ਵਰਗਾ ਆ ਨਾ? ਟੂ ਕਾਪੀ ਆ, ਮਤਲਬ ਫੋਟੋ ਕਾਪੀ।
ਥੋੜਾ ਜਿਹਾ ਘੱਟ ਹੀ ਹੋਵੇ, ਕਿਉਂਕਿ ਮੈਂ ਤੇ ਅੰਬਰ ਭਾਜੀ ਨਾ ਜਦੋਂ ਅਸੀਂ ਫਿਲਮਾਂ ਸ਼ੂਟ ਕਰ ਲੈਂਦੇ ਆ, ਅਸੀਂ ਮੋਸਟਲੀ ਬਹੁਤ ਵਾਰ ਅਸੀਂ ਨੋਟਿਸ ਕਰਦੇ ਆ, ਅਸੀਂ ਤੇਜ਼ ਤੇਜ਼ ਬੋਲ ਦਿੰਦੇ ਆ ਡਬਿੰਗ ਦੇ ਉਹਦੇ ਵਿੱਚ ਨਾ, ਜਦੋਂ ਐਕਟਿੰਗ ਕਰਦੇ ਆ, ਮੁੜ ਕੇ ਜਦੋਂ ਡਬਿੰਗ ਕਰਦੇ ਆ ਸਾਨੂੰ ਸਾਡਾ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਕਹਿਤਾ।
ਸਾਡੀ ਡਬਿੰਗ ਬਹੁਤ ਔਖੀ ਹੈ।
ਸਾਰੀ ਬਹੁਤ ਵਾਰੀ ਸਿਆਪਾ ਪੈ ਜਾਂਦਾ ਮੇਰਾ ਤੇ ਅੰਬਰ ਭਾਈ ਦਾ। ਉਹ ਲਿਟਰਲੀ ਹੁਣ ਅਸੀਂ ਮੈਂ ਹੌਲੀ, ਮੈਂ ਸਾਰੇ ਆਪਣੇ ਡਾਇਰੈਕਟਰਸ ਨੂੰ ਵੀ ਕਹਿੰਦਾ ਹੁੰਦਾ ਵੀ ਮੇਰੇ ਤੋਂ ਥੋੜਾ ਹੌਲੀ ਬੁਲਵਾਇਓ, ਵੀ ਬਾਅਦ ਚ ਮੈਨੂੰ ਪਤਾ ਲੱਗੇ ਵੀ ਮੈਂ ਕਿਹਾ ਕੀ ਆ। ਮੈਂ ਆਪ ਕਈ ਵਾਰੀ ਚੇਤਾ ਭੁੱਲ ਜਾਂਦਾ। ਪਰ ਨਹੀਂ, ਲਕਸ਼ ਬਹੁਤ ਹੌਲੀ ਬੋਲਦਾ, ਬਹੁਤ ਸੰਜੀਦਗੀ ਨਾਲ ਬੋਲਦਾ, ਬਹੁਤ ਅੰਬਰ ਭਾਈ ਤੋਂ ਤਾਂ ਬਹੁਤ ਹੀ ਸਲੋ ਬੋਲਦਾ, ਭਾਈ ਤਾਂ ਬਹੁਤ ਜ਼ਿਆਦਾ ਫਾਸਟ ਬੋਲਦੇ ਆ। ਪਰ ਇਹ ਹੀਰੋ ਸਟੱਫ ਹੈ, ਅਸੀਂ ਕਰੈਕਟਰ ਆਰਟਿਸਟ ਆ, ਫਿਰ ਫਰਕ ਤਾਂ ਹੁੰਦਾ।
ਅਸੀਂ ਤੇ <laughs> ਸਾਡੇ 'ਚ ਬਹੁਤ ਫਰਕ ਹੈ।
ਯੈਸ।
ਕੋਈ ਕੁੜੀਆਂ ਕੁੜੀਆਂ ਇਲੈਕਸ਼ਨ ਆਉਣ ਦਿਓ।
ਇੱਕ ਵਾਰੀ ਤਾਂ ਜ਼ੋਰਦਾਰ ਤਾੜੀਆਂ ਰੂਪੀ ਵਾਸਤੇ ਤੇ ਤਾਨਿਆ ਵਾਸਤੇ।
ਰੂਪੀ ਤਾਨੀਆ।
ਬਹੁਤ ਸੱਚੀ ਸੱਚੀ ਬਹੁਤ ਪਿਆਰਾ ਕੰਮ ਕੀਤਾ ਇਹਨਾਂ ਨੇ, ਜ਼ੋਰਦਾਰ। ਸਾਡੇ ਸਰਮਾਇਆ ਨੇ ਜੀ ਸਾਰੇ ਆਰਟਿਸਟ ਸਾਡੇ।
ਸਾਡੇ ਰੂਪੀ ਤਾਨੀਆ, ਪਲੀਜ਼।
ਆਓ ਜੀ, ਆਓ। Please please.
ਬਹੁਤ ਔਖਾ ਕੁੜੀਆਂ ਨੂੰ ਇਕੱਠਾ ਕਰਨਾ। ਜਸਟ ਕਿਡਿੰਗ।
ਨਹੀਂ, ਸਿਆਣੀਆਂ ਕੁੜੀਆਂ।
ਬਹੁਤ ਸਿਆਣੀਆਂ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਦੱਸਣਾ ਭਾਈ, ਤੁਹਾਨੂੰ ਕਿੱਦਾਂ ਕੰਮ ਲੱਗਿਆ?
ਮੈਂ ਆਫ ਕੈਮਰਾ ਗੱਲ ਕੀਤੀ ਸਾਰਿਆਂ ਨਾਲ। ਕੰਗ੍ਰੈਚੁਲੇਸ਼ਨ ਲਕਸ਼, ਤੁਹਾਨੂੰ ਤਾਂ ਡਬਲ ਕੰਗ੍ਰੈਚੁਲੇਸ਼ਨਸ ਜੀ। ਦੋ ਜਵਾਕ ਲਾਂਚ ਕੀਤੇ ਅੱਜ ਸਰ ਨੇ, ਇੱਕ ਆਪਦਾ ਤੇ ਇੱਕ ਮਿੱਠੜੇ, ਕਿਉਂਕਿ ਫਿਲਮ ਆਪਣੇ ਆਪ 'ਚ ਇੱਕ ਜਵਾਕ ਹੁੰਦੀ ਹੈ। ਐਂਡ I hope ਤੁਹਾਨੂੰ ਸਾਰਿਆਂ ਨੂੰ ਫਿਲਮ ਬਹੁਤ ਪਸੰਦ ਆਈ ਹੋਏਗੀ। That's what I have to say, and a big round of applause for Laksh and Ambar ਭਾਜੀ।
Thank you so much, ਬਹੁਤ ਵਧੀਆ, ਅੱਜ ਬਹੁਤ ਹੈ।
ਇਲੈਕਸ਼ਨ।
Thank you ਜੀ। ਬਸ ਪਹਿਲਾਂ ਇਹ ਦੱਸੋ, ਫਿਲਮ ਵਧੀਆ ਲੱਗੀ ਹੈ ਜੀ? ਵਧੀਆ ਲੱਗੀ?
ਤੁਸੀਂ ਹੀਰੋ ਨੂੰ ਨੇੜੇ ਜਾਣ ਹੀ ਨਹੀਂ ਦਿੱਤਾ।
ਹਾਂਜੀ?
ਮੈਂ ਕਿਹਾ ਤੁਸੀਂ ਹੀਰੋ ਨੂੰ ਨੇੜੇ ਜਾਣ ਹੀ ਨਹੀਂ ਦਿੱਤਾ।
ਆਹੋ।
ਨਹੀਂ, ਐਂਡ 'ਚ ਚਲੇ ਗਏ, ਐਂਡ 'ਚ ਮੈਂ ਜਾਣ ਦੇਤਾ ਹੀ, ਐਂਡ 'ਚ ਮੈਂ ਆਪ ਚਲੇ ਗਈ।
ਕੀ ਪਤਾ ਐਂਡ ਦੱਸਦਾ।
ਅਗਲੀ ਫਿਲਮ 'ਚ ਦੱਸਾਂਗੇ।
जब आपने स्टोरी सुनी थी तो मतलब कैसे लगा था आपको कि स्टोरी सुनने के बाद आपको क्या फील हुआ कि अभी तक तो जितनी भी फिल्में आ रही हैं, सारी एक्शन वाली आ रही हैं, तो एक रोमांस था और इसमें पंजाब की मिट्टी, खुशबू और कुछ अलग सा वेव दिखा।
ਉਹ ਬਾਈ ਜੀ, ਇਤਨੀ ਐਕਸ਼ਨ ਵਾਲੀ ਨਹੀਂ ਆ ਰਹੀ ਹੈ। ਆ ਦੋ ਕਾਈਆਂ, ਇੱਕ ਤਾਂ ਬੀਜੇ ਆ ਸਾਡਾ ਭਰਾ ਆਪਣਾ ਜੇ ਰੰਧਾਵਾ, ਇੱਕ ਤਾਂ ਉਹ ਕਰਦਾ, ਇੱਕ ਖਰੋੜ ਸਾਹਿਬ ਕਰਦੇ ਆ। ਦੋ ਤਾਂ ਫਿਲਮਾਂ ਆਉਂਦੀਆਂ, ਐਕਸ਼ਨ ਵਾਲੀ ਇਤਨੀ ਨਹੀਂ ਆ ਰਹੀ।
एक्शन और कॉमेडी।
ਹੁਣ ਕਮੇਡੀ ਹੀ ਆਉਣੀ ਆ। ਮਹੀਨਾ ਖੜ ਜਾਓ, 2-4 ਮਹੀਨੇ, ਤੁਸੀਂ ਫਿਰ ਕਹਿਣਾ ਵੀ ਕਮੇਡੀ ਹੀ ਕਰੀ ਜਾਂਦੇ ਆ। ਅਸੀਂ ਥੋੜਾ ਜਿਹਾ 2 ਸਾਲ ਅਪਸੈਟ ਜੇ ਸੀਗੇ, ਬਾਬਾ ਸੁੱਖ ਰੱਖੇ, ਕਮੇਡੀਆਂ ਹੀ ਕਰਾਂਗੇ। ਵੇਖਿਓ ਤੁਸੀਂ ਬੰਦਾ ਕੀ ਤੁਸੀਂ ਇੱਥੇ ਹੀ ਆ। ਨਹੀਂ, ਇੱਕ ਮੈਂ ਤੈਨੂੰ ਨਾ ਸਾਰਿਆਂ ਨੂੰ ਹੋਰ ਪਲੀਜ਼ ਮੈਂ ਬੇਨਤੀ ਤੁਹਾਨੂੰ, ਮੈਂ ਸਾਰਿਆਂ ਨੂੰ ਗੱਲ ਕਲੀਅਰ ਕਰਦਾ। ਮੇਰੇ ਤੇ ਨਾ ਬਲੇਮ ਬਹੁਤ ਲਾ ਦੇ ਵੀ ਐਮੀ ਫਿਲਮਾਂ ਬਹੁਤ ਕਰਦਾ, ਐਮੀ ਫਿਲਮਾਂ ਬਹੁਤ ਕਰਦਾ। ਮੇਰੀ ਪਿਛਲੇ ਸਾਲ ਵੀ ਇੱਕ ਆਈ ਸੀ, ਉਦੋਂ ਪਿਛਲੇ ਸਾਲ ਵੀ ਇੱਕ ਫਿਲਮ ਆਈ ਸੀ। ਅਜੇ ਅਮਰਿੰਦਰ ਭਾਈ ਨੇ ਦੋ ਕਰ ਲਈਆਂ, ਮੇਰੀ ਇੱਕ ਆਈ ਸੀ। ਤੁਸੀਂ ਦੇਖੋ, ਲਾਸਟ ਈਅਰ ਮੇਰੇ ਲਈ ਆਈ ਇੱਕ, ਪਹਿਲੋਂ ਆਈ ਗੱਡੀ ਜਾਂਦੀ ਛਲਾਂਗਾ ਮਾਰਦੀ, ਤੇ ਉਸ ਤੋਂ ਬਾਅਦ ਆਈ ਲਾਸਟ ਈਅਰ ਆਈ ਸਾਡੀ ਉਹ ਆਪਣੀ ਕੁੜੀ ਹਰਿਆਣੇ ਵੱਲ ਦੀ। ਸਿਰਫ ਦੋ ਫਿਲਮਾਂ ਆਈਆਂ ਪਿਛਲੇ 2 ਸਾਲਾਂ 'ਚ, ਪਰ ਐਤਕੀ ਚਾਰ ਆਉਣਗੀਆਂ ਬਾਬਾ ਸਾਹਿਬ।
ਭਾਈ, ਸਾਡੇ ਵੀਰ ਨੇ ਫਿਰ ਮੁੰਬਈ ਵੀ ਤਾਂ ਜਾ ਕੇ ਝੰਡਾ ਗੱਡਿਆ ਕਿ
ਹਾਂ, ਉਹ ਦੋ ਵਿੱਚੋਂ ਉਹ ਆ ਗਏ ਸੀ ਸੱਚ।
ਤੇ ਇੱਕ ਨਾ ਭਾਈ ਮੈਂ ਗੱਲ ਕਰਨੀ ਚਾਹੁੰਦਾ ਅੰਬਰਦੀਪ ਦਾ ਸਿਨੇਮੇ ਦੀ ਖਾਸ ਗੱਲ ਆ, ਇਹਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਔਰ ਦਲੀਪ ਸਿੰਘ ਜੀ ਬਾਰੇ ਗੱਲ ਹੋ ਰਹੀ ਸੀਗੀ ਨਾ, ਰੋਂਗਟੇ ਖੜੇ ਹੋ ਰਹੇ ਸੀਗੇ। ਜ਼ਾਹਿਰ ਜੀ ਗੱਲ ਆ ਕਿ ਅਸੀਂ ਪੰਜਾਬੀ ਆ ਹਨਾ, ਔਰ ਮੇਰਾ ਇਹ ਦਿਲ ਕਹਿੰਦਾ ਸੀਗਾ ਕਿ ਇੱਕ ਆਡੀਅੰਸ ਦੇ ਨਾਤੇ ਕਿ ਯਾਰ ਮਹਾਰਾਜਾ ਰਣਜੀਤ ਸਿੰਘ ਔਰ ਦਲੀਪ ਸਿੰਘ ਜੀ ਬਾਰੇ ਪੰਜਾਬੀ ਸਿਨੇਮੇ ਦੇ ਵਿੱਚ ਕੁਝ ਕਹਿਣ ਅੰਬਰ ਭਾਜੀ, ਔਰ ਮਹਾਰਾਜਾ ਦਲੀਪ ਸਿੰਘ ਦਾ ਕਿਰਦਾਰ ਅਗਰ ਤੁਸੀਂ ਨਿਭਾਵੋ ਤਾਂ ਇਹ ਮੇਰੇ ਦਿਲ ਦੀ ਮਤਲਬ ਗੱਲ ਸੀਗੀ।
ਨਹੀਂ, ਬਾਬਾ ਸੁੱਖ ਕਰਕੇ ਕੋਈ ਵੀ ਜਿਵੇਂ ਜਿਵੇਂ ਪੰਜਾਬ ਦੇ, ਮਤਲਬ ਪੰਜਾਬ ਦੇ ਵਿੱਚ ਕਾਫੀ ਫਿਲਮਾਂ ਬਣਦੀਆਂ ਪਈਆਂ ਨੇ। ਪਹਿਲਾਂ ਮਸਤਾਨੇ ਬਣੀ ਸੀ, ਸਾਹਨੀ ਸਾਹਿਬ ਉਹ ਫਿਲਮ ਦਾ ਪਾਰਟ ਸੀਗੇ, ਉਹ ਬਹੁਤ ਵੱਡਾ ਇਨੀਸ਼ੀਏਟਿਵ ਸੀਗਾ। ਤਰਸੇਮ ਭਾਜੀ ਉਹਨਾਂ ਨੇ ਫਿਲਮ ਬਣਾਈ ਸੀ, ਬਹੁਤ ਹੀ ਬਾਕਮਾਲ ਚੀਜ਼ ਉਹ ਚੀਜ਼ ਬਣੀ ਸੀ। ਤੇ ਹੁਣ ਵੀ ਅੱਗੇ ਤਰਸੇਮ ਭਾਜੀ ਉਹਨਾਂ ਦੀ ਜਿਹੜੀ ਅਗਲੀ ਫਿਲਮ ਆ ਰਹੀ ਆ, ਉਹ ਵੀ ਸਾਡੀ ਹਿਸਟਰੀ ਤੇ ਆ ਰਹੀ ਆ। ਤੇ ਇੱਕ ਭਾਜੀ ਨੇ ਇੱਕ ਫਿਲਮ ਅਨਾਉਂਸ ਕੀਤੀ ਹੋਈ ਹੈ ਉੱਚਾ ਬੁਰਜ ਲਾਹੌਰ ਦਾ। ਉਹ ਤੁਸੀਂ ਟਾਈਟਲ ਦੇਖੋ ਕਿੰਨਾ ਬਾਕਮਾਲ ਆ, ਉੱਚਾ ਬੁਰਜ ਲਾਹੌਰ ਦਾ। ਜਦੋਂ ਬਾਬਾ ਸੁੱਖ ਰੱਖੇ ਉਹ ਫਿਲਮ ਬਣੂਗੀ ਤੇ ਉਹ ਬਹੁਤ ਹੀ ਬਾਕਮਾਲ ਤਰੀਕੇ ਨਾਲ ਬਣੂਗੀ ਜਦੋਂ ਵੀ ਉਹ ਲਾਂਚ ਹੋਊਗੀ। ਥੋੜਾ ਜਿਹਾ ਪੈਸਿਆਂ ਦਾ ਫਰਕ ਥੋੜਾ ਜਿਹਾ ਲਿਟਲ ਬਿਟ ਪੈ ਜਾਂਦਾ। ਸਾਹਨੀ ਸਾਹਿਬ ਨੇ ਖੈਰ ਵੀ ਚੀਜ਼ਾਂ ਐਗਜ਼ੀਕਿਊਟ ਕੀਤੀਆਂ ਹੋਈਆਂ ਆਲਰੇਡੀ, ਇਹਨਾਂ ਨੂੰ ਵੀ ਪਤਾ ਹੀ, ਇਹਨਾਂ ਨੇ ਮਸਤਾਨੇ ਫਿਲਮ ਬਣਾਈ ਸੀ। ਦੂਜਿਆਂ ਦੇ ਕੰਪੈਰੀਟਿਵ ਥੋੜੇ ਜਿਹੇ ਇਹਨਾਂ ਫਿਲਮਾਂ ਦੇ ਪੈਸੇ ਤੇ ਵੱਧ ਲੱਗਦੇ ਨੇ, ਮਿਹਨਤ ਵੀ ਵੱਧ ਲੱਗਦੀ ਹੈ। ਬਾਕੀ ਸਾਨੂੰ ਇਨਵੈਸਟਰਸ ਨੂੰ ਬੇਨਤੀ ਹੈ ਵੀ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ ਤੇ ਹਿਸਟਰੀ ਤੇ ਆਪਣੀ ਤੇ ਫਿਲਮਾਂ ਬਣਨ। ਇਹ ਬਹੁਤ ਵਾਰ ਆਲਰੇਡੀ ਆਪਾਂ ਟੌਪਿਕ ਤੇ ਗੱਲ ਕਰ ਹਟੇ ਹਨਾ। ਤੇ ਬਾਕੀ ਇਹ ਜੀ ਆਰਟਿਸਟ ਨੇ ਥੋੜਾ ਜਿਹਾ ਹੱਥ ਹੌਲਾ ਰੱਖਣ, ਆਰਟਿਸਟ ਥੋੜੇ ਜਿਹੇ ਘੱਟ ਪੈਸੇ ਲੈਣ ਤੇ ਉਹ ਫਿਰ ਵੱਡੀਆਂ ਫਿਲਮਾਂ ਬਣ ਸਕਦੀਆਂ।
ਕੀ ਬਾਤ ਹੈ, ਬਹੁਤ ਬਹੁਤ
ਵਧੀਆ ਫਿਲਮ ਤੇ ਮੈਂ ਐਡੀ ਕੋਈ ਫਿਲਮ ਬਣਦੀ ਆ, ਇਹ ਮੇਰੀ ਜ਼ਬਾਨ ਰਹੀ, ਜੱਟ ਦੀ ਜ਼ਬਾਨ ਆ, ਸਾਰਿਆਂ ਸਾਹਮਣੇ ਖੜਾ, ਮੈਂ ਫਿਲਮ ਮੁਫਤ ਕਰੂੰਗਾ ਕੋਈ ਬਣਾਉਣ ਵਾਲਾ ਹੋਵੇ,
ਐਕਚੁਅਲੀ ਵੱਡੀ ਫਿਲਮ ਉਹਦੀ ਬਣਨੀ ਹੈ।
ਕੀ ਬਾਤ ਹੈ ਜੀ, ਕੀ ਬਾਤ ਹੈ, ਕੀ ਬਾਤ ਹੈ।
ਕੋਈ ਚੱਕਰ ਨਹੀਂ।
ਵੱਡੀ ਫਿਲਮ ਉਹਦੀ ਬਣੂਗੀ ਜਦੋਂ ਆਰਟਿਸਟ ਆਪਣਾ ਕੰਟਰੋਲ ਕਰਨਗੇ ਨਾ।
ਇੱਕ ਨਾ ਜੀ ਮੈਸੇਜ ਬਹੁਤ ਆਏ ਆ, ਮਤਲਬ ਵੀ ਰੂਪੀ ਤੁਹਾਡੇ ਨਾਲ ਖੜੀ ਆ, ਵੀ ਤੁਸੀਂ ਫਿਲਮ ਇਹਨਾਂ ਨਾਲ ਵੀ ਕਰੋ ਨਾ ਜੀ ਕੁਝ। ਆਡੀਅੰਸ ਜੰਡ ਕਹਿੰਦੀ ਆ, ਮਤਲਬ ਇਹ ਮੈਂ ਨਹੀਂ ਕਹਿੰਦਾ।
ਸੌਂ ਲੱਗੇ ਮੈਨੂੰ ਐ ਲੱਗਦਾ ਮੈਂ 8-9 ਫਿਲਮਾਂ ਇਹਦੇ ਨਾਲ ਕਰ ਲਈਆਂ, ਪਤਾ ਨਹੀਂ ਮੈਨੂੰ ਕਿਉਂ ਲੱਗਦਾ। ਪਤਾ ਨਹੀਂ ਕਰਾਂਗੇ, ਇਕੱਠੇ ਕਰਾਂਗੇ, 100% ਇਕੱਠੇ ਕਰਾਂਗੇ ਛੇਤੀ।
ਸਵਾਲ ਆ ਭਾਜੀ ਅਮਰਜੀਤ ਭਾਜੀ ਦਾ, ਜਿਵੇਂ ਬਹੁਤ ਸਾਰੀਆਂ ਬਰੀਕੀਆਂ ਸੀ ਫਿਲਮ ਦੇ ਵਿੱਚ, ਜਿਵੇਂ ਹਰ ਇੱਕ ਨੇ ਨੋਟ ਕੀਤੀਆਂ, ਮੈਂ ਇੱਕ ਨੋਟ ਕੀਤੀ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਹੋਈ ਜਾਂ ਉਹਨਾਂ ਦੇ ਰਾਜ ਦੀ ਹੋਈ, ਤਾਂ ਅਸੀਂ ਉਹਨਾਂ ਦਾ ਰਾਜ ਦੇਖਦੇ ਹਾਂ ਤਾਂ ਉਸਦੇ ਪਿੱਛੇ ਸਦਾ ਕੌਰ ਜੀ ਦਾ ਵੀ ਹੱਥ ਹੈ, ਉਸ ਤੋਂ ਬਾਅਦ ਮਹਾਰਾਣੀ ਜਿੰਦ ਕੌਰ ਦਾ ਵੀ ਹੈ। ਇਸ ਦੇ ਵਿੱਚ ਵੀ ਜਦੋਂ ਕਰੈਕਟਰ ਗੱਲ ਕਰਦਾ ਖਾਲਸਾ ਰਾਜ ਦੀ, ਤਾਂ ਪਿੱਛੇ ਉਹ ਸਦਾ ਕੌਰ ਬਣ ਕੇ, ਜਿੰਦ ਕੌਰ ਬਣ ਕੇ ਰੂਪੀ ਤੇ ਤਾਨੀਆ ਮੈਡਮ ਵੀ ਆਉਂਦੇ ਨੇ।
ਜੀ ਬਿਲਕੁਲ, ਤੁਸੀਂ ਬੜੀ ਅੱਛੀ ਗੱਲ ਫੜੀ ਏ। ਹੁਣ ਬਹੁਤ ਉਹਦੇ 'ਚ ਨਹੀਂ ਜਾਣਾ ਚਾਹੀਦਾ ਆਪਾਂ ਨੂੰ, ਪਰ ਕਿਤੇ ਨਾ ਕਿਤੇ ਮਹਾਰਾਜਾ ਦੀ ਜਿਹੜੀ ਸ਼ਾਦੀ ਹੈ, ਜਿਹੜੀ ਪਹਿਲੀ ਹੈ, ਉਹ ਕਿਤੇ ਨਾ ਕਿਤੇ ਇੱਕ ਸੰਧੀ ਵਿਆਹ ਵੀ ਹੋਇਆ ਜਦੋਂ, ਕਿਉਂਕਿ ਮਿਸਲਾਂ ਸੀ ਨਾ ਕਿ ਉਹਨਾਂ ਦੀ ਮਿਸਲ ਦੀ ਜਿਨ੍ਹਾਂ ਨਾਲ ਦੁਸ਼ਮਣੀ ਸੀ ਜਾਂ ਉਹਨਾਂ ਦੇ ਫਾਦਰ ਨੇ ਜਿਨ੍ਹਾਂ ਦੇ ਫਾਦਰ ਨੂੰ ਮਾਰਿਆ ਸੀਗਾ, ਉਹਨਾਂ ਦੀ ਉਹ ਕੁੜੀ ਸੀ, ਹਨਾ। ਬਟ ਉਹ ਦੋ ਮਿਸਲਾਂ ਇਕੱਠੀਆਂ ਹੋਈਆਂ ਤੇ ਇੱਕ ਤਾਕਤ ਬਣੀ ਸਾਨੂੰ। ਕਿਸੇ ਹੋਰ ਤਰੀਕੇ ਨਾਲ ਕੋਈ ਹੋਰ ਰੀਜ਼ਨ ਹੋ ਕੇ, ਬਟ ਵਿਆਹ ਕਿਤੇ ਨਾ ਕਿਤੇ ਉਸੇ ਤਰ੍ਹਾਂ ਦਾ ਸੀਗਾ। ਤਾਂ ਜਦ ਇੱਕ ਔਰਤ ਤੁਹਾਡੇ ਨਾਲ ਖੜਦੀ ਹੈ, ਤੁਹਾਡੇ ਪਿੱਠ ਤੇ ਖੜਦੀ ਹੈ, ਤਾਂ ਡੈਫੀਨੇਟਲੀ ਹੈ ਬੰਦੇ ਚੋਂ ਰਾਜਾ ਪੈਦਾ ਹੋ ਜਾਂਦਾ।
ਗੁਰਜੈਜ਼ ਵੀਰਾ ਤੇ ਅਮਰ ਵੀਰਾ ਥੋੜਾ ਅੱਗੇ ਆ
ਰਾਜਾ।
ਅਮਰ ਭਾਜੀ, ਤੇ ਜਿਹੜੇ ਹਿਸਾਬ ਨਾਲ ਤੁਸੀਂ ਇਸ ਫਿਲਮ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਰੱਖੀ, ਉਹ ਸੱਚੀ ਤਾਰੀਫ ਦੇ ਕਾਬਿਲ ਹੈ।
ਜਾਓ ਅੱਗੇ ਆ ਜਾਓ।
ਤੇ ਉਸ ਤਰੀਕੇ ਨਾਲ ਮੈਨੂੰ ਲੱਗਦਾ ਨਹੀਂ ਕਿ ਇਦਾਂ ਦੀ ਕਿਸੇ ਫਿਲਮ ਦੇ ਵਿੱਚ ਇਸ ਤਰੀਕੇ ਨਾਲ ਗੱਲ ਹੋ ਸਕਦੀ ਹੈ। ਅਮਰ ਬਾਈ, ਤੁਹਾਡੇ ਨਾਲ ਵੀ ਗੱਲ ਕਰਾਂਗੇ ਤੇ ਤੁਹਾਨੂੰ ਵੀ ਪੁੱਛਣਾ ਚਾਹਾਂਗੇ ਕਿ ਕਿੱਦਾਂ ਦਾ ਲੱਗਿਆ ਕਰੈਕਟਰ ਪਲੇ ਕਰਦੇ ਹੋਏ ਅਤੇ ਜਦੋਂ ਸਟੋਰੀ ਸੁਣਾਈ ਗਈ ਸੀ ਤਾਂ ਉਦੋਂ ਕਿੱਦਾਂ ਦਾ ਲੱਗਿਆ?
ਗਾਇਜ਼, ਇੱਕ ਮਿੰਟ, ਇੱਕ ਮਿੰਟ, ਮੈਂ ਗੱਲ ਕੱਟਣ ਲੱਗਿਆ, ਸੌਰੀ। ਆਹ ਦੋ ਬੰਦਿਆਂ ਦੀ ਮੈਂ ਗੱਲ ਕਰਦਾ। ਮੈਂ ਇੱਕ ਵਾਰੀ ਗੁਰਜੈਜ਼ ਦਾ ਪਹਿਲੀ ਵਾਰੀ ਜਦੋਂ ਜ਼ਿੰਦਗੀ ਦੇ ਵਿੱਚ ਕੰਮ ਵੇਖਿਆ ਸੀ, ਉਦੋਂ ਮੈਨੂੰ ਇਹ ਲੱਗਿਆ ਸੀਗਾ ਯਾਰ ਕਿੰਨਾ ਵੀ ਇਹ ਹੈ ਨਾ ਫੀਅਰਲੈਸ ਐਕਟਰ ਆ, ਕਿੰਨੀ ਬਾਕਮਾਲ ਐਕਟਿੰਗ ਕਰਦਾ ਹੈ ਨਾ। ਤੇ ਆ ਹੁਣ ਅਸੀਂ ਇਹਦੇ ਨਾਲ ਇਕੱਠੇ ਇੱਕ ਫਿਲਮ ਵੀ ਕਰੀ ਜਾਂਦੇ ਆ, ਗੋਡੇ ਗੋਡੇ ਚਾਅ। ਹਾਲਾਂਕਿ ਉਹ ਮੈਂ ਫਿਲਮ ਦਾ ਪਾਰਟ ਹੈ ਨਹੀਂ ਸੀ, ਉਹ ਮੈਂ ਧੱਕੇ ਨਾਲ ਹੀ ਵੜ ਗਿਆ, ਪਤਾ ਨਹੀਂ ਕਿਉਂ ਮੈਂ ਪਾਰਟ 2 ਦੇ ਵਿੱਚ ਮੇਨ ਬਣਿਆ ਖੜਾ, ਹਾਲਾਂਕਿ ਫਿਲਮ ਇਹਨਾਂ ਦੀ ਆ ਉਹ। ਪਰ ਜਿੱਦਣ ਫਿਲਮ ਰਿਲੀਜ਼ ਹੋਊਗੀ, ਬਾਬਾ ਸੁੱਖ ਰੱਖੇ, ਬਹੁਤ ਹੀ ਬਾਕਮਾਲ ਤੁਹਾਨੂੰ ਸਾਰਿਆਂ ਨੂੰ ਫਿਲਮ ਲੱਗਣੀ ਹੈ।